ਗੌੜੀ ਰਾਗ ਦੇ ਵਿੱਚ, ਗੌੜੀ ਪੂਰਬੀ ਰਾਗ ਦੇ ਵਿੱਚ ਕਬੀਰ ਸਾਹਿਬ ਦੀ ਰਸਨਾ ਤੋਂ ਉਚਾਰਨ ਕੀਤੀ ਏ 52 ਅੱਖਰੀ ਦਾ ਅੱਜ 29ਵਾਂ ਪਦਾ ਜੋ ਅਸੀਂ ਸਾਂਝਾ ਕੀਤਾ ਹੈ। ਦੋਨੋਂ ਭੈਣਾਂ ਨੇ ਵੈਸੇ ਬਹੁਤ ਡਿਟੇਲ ਵਿੱਚ ਇਹਦੇ ਤੇ ਗੱਲ ਕੀਤੀ ਹੈ, ਪਰ ਉਹੀ ਗੱਲ ਬਾਰ-ਬਾਰ ਰਿਪੀਟ ਕਰਦੇ ਹਾਂ ਕਿ ਇਹ ਚਾਰ ਪੰਕਤੀਆਂ ਦੇ ਵਿੱਚ ਇੰਨਾ ਕੁਝ ਸਮੇਟ ਕੇ ਕਬੀਰ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਹਰ ਕਿਸੇ ਦਾ ਸਮਝ ਦਾ ਤਲ ਔਰ ਉਹਨੂੰ ਬਿਆਨਣ ਦਾ ਤਰੀਕਾ ਆਪਣਾ ਆਪਣਾ ਹੈ, ਤੇ ਉਹਦੇ ਵਿੱਚੋਂ ਬਹੁਤ ਕੁਝ ਸਾਨੂੰ ਸਾਹਮਣੇ ਹੋ ਕੇ ਪ੍ਰਾਪਤ ਹੁੰਦਾ ਹੈ ਕਿ ਇਹ ਵੀ ਗੱਲ ਕਬੀਰ ਸਾਹਿਬ ਨੇ ਇਹਨਾਂ ਪੰਕਤੀਆਂ ਰਾਹੀਂ ਸਾਨੂੰ ਸਮਝਾਈ, ਏਦਾਂ ਵੀ ਸਮਝਾਇਆ। ਸੋ ਉਸੇ ਤਰ੍ਹਾਂ ਹੀ ਇਹਨੂੰ ਹੋਰ ਵੱਖਰੇ ਅੱਖਰਾਂ ਨਾਲ, ਵੱਖਰੇ ਜਿਹੜੀ ਹੈ ਡਿਟੇਲਿੰਗ ਦੇ ਨਾਲ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਜਿੱਥੇ ਸ਼ੁਰੂਆਤ ਕਰਦੇ ਹੋਏ ਕਬੀਰ ਸਾਹਿਬ ਕਹਿ ਰਹੇ, ਬੱਬਾ ਬਿੰਦੈ ਬਿੰਦ ਮਿਲਾਵਾ, ਬਿੰਦੈ ਬਿੰਦ ਨ ਬਿਛੁਰਨ ਪਾਵਾ। ਬੰਦੋ ਹੋਏ ਬੰਦਗੀ ਗਹੈ, ਬੰਦਕ ਹੋਏ ਬੰਧ ਸੁਧ ਲਹੈ। ਹੁਣ ਭੈਣ ਜੀ ਨੇ ਬਹੁਤ ਡਿਟੇਲ ਵਿੱਚ ਬਿੰਦੇ ਦੀ ਗੱਲ, ਬਿੰਦ ਦੀ ਗੱਲ ਕੀਤੀ ਕਿ ਬਿੰਦ ਬੂੰਦ ਵੀ ਹੈ, ਵੀਰਜ ਦੇ ਰੂਪ ਵਿੱਚ ਵੀ ਹੈ। ਅਸਲ ਵਿੱਚ ਅਸੀਂ ਇਹਨੂੰ ਛੋਟੀ ਜਿਹੀ ਉਦਾਹਰਨ ਤੋਂ ਸਮਝਣ ਦਾ ਯਤਨ ਕਰਦੇ ਹਾਂ। ਮੈਨੂੰ ਯਾਦ ਹੈ ਜਸਪਾਲ ਵੀਰ ਜੀ ਕਈ ਵਾਰ ਕਲਾਸਾਂ ਦੇ ਵਿੱਚ ਨਾ ਮਨੁੱਖਾ ਜੀਵਨ ਨੂੰ ਬਿਆਨਦੇ ਹੋਏ ਇੱਕ ਉਦਾਹਰਨ ਲਿਆ ਕਰਦੇ ਸੀਗੇ। ਉਹ ਕਹਿੰਦੇ ਹੁੰਦੇ ਸੀ ਕਿ ਮਨੁੱਖੀ ਜੀਵਨ ਇੱਕ ਬੂੰਦ ਦੀ ਨਿਆਈਂ ਹੈ, ਜਿਹੜਾ ਸਮੁੰਦਰ ਤੋਂ ਉੱਠੀ ਤੇ ਇਹਦੀ ਜਰਨੀ ਸ਼ੁਰੂ ਹੋਈ, ਬਾਸ਼ਪੀਕ੍ਰਿਤ ਹੋਈ, ਉੱਪਰ ਅਸਮਾਨ ਵਿੱਚ ਗਈ ਨਾ, ਗੈਸ ਬਣ ਕੇ, ਤੇ ਆਪਣੀ ਜਰਨੀ ਕਰਦੇ ਕਰਦੇ ਜਦੋਂ ਇਹ ਪਹਾੜਾਂ ਤੱਕ ਪਹੁੰਚੀ, ਉੱਥੇ ਫਰੀਜ਼ ਹੋ ਗਈ। ਫਿਰ ਸੂਰਜ ਦੀਆਂ ਕਿਰਨਾਂ ਪਈਆਂ, ਫਿਰ ਜਲ ਬਣ ਕੇ ਉੱਥੇ ਇਹਨੇ ਵਹਿਣਾ ਸ਼ੁਰੂ ਕੀਤਾ। ਹੁਣ ਉਹ ਵਹਿੰਦੀ ਵਹਿੰਦੀ ਉਸ ਨਦੀ ਦੇ ਰੂਪ ਵਿੱਚ ਨਾ, ਰਸਤੇ 'ਚ ਬਹੁਤ ਸਾਰੀਆਂ ਰੁਕਾਵਟਾਂ ਨੇ ਨਾ, ਛੱਲਾਂ ਵੀ ਨੇ। ਜੇ ਉਹ ਕਿਤੇ ਛੱਲ ਬਣ ਕੇ ਬਾਹਰ ਗਿਰ ਗਈ ਤਾਂ ਉਹਦੀ ਜਰਨੀ ਉੱਥੇ ਹੀ ਰੁਕ ਗਈ। ਤੇ ਜੇ ਉਹ ਮੱਧ ਦੇ ਮਾਰਗ ਦੇ ਵਿੱਚ ਨਦੀ ਦੇ ਵਿਚਕਾਰ ਚਲਦੀ ਚਲਦੀ ਉਸ ਸ਼ਾਹ ਸਮੁੰਦਰ 'ਚ ਵਾਪਸ ਸਮਾ ਗਈ, ਤੇ ਫਿਰ ਉਸ ਸ਼ਾਹ ਸਮੁੰਦਰ ਦਾ ਹੀ ਰੂਪ ਹੋ ਗਈ, ਯਾਨੀ ਉਹਨੇ ਆਪਣੀ ਜਰਨੀ ਕੰਪਲੀਟ ਕਰ ਲਈ।
ਔਰ ਸਤਿਗੁਰ ਜੀ ਸਾਨੂੰ ਬਾਰ-ਬਾਰ ਬਾਣੀ ਦੇ ਵਿੱਚ ਜਦੋਂ ਭਈ ਪ੍ਰਾਪਤ ਮਾਨੁਖ ਦੇਹੁਰੀਆ ਦੀ ਗੱਲ ਆਪਾਂ ਪੜ੍ਹਦੇ ਹਾਂ, ਜਾਂ ਜਦੋਂ ਸਚਿਆਰ ਬਣਨ ਦੀ ਗੱਲ ਕਰਦੇ ਹਾਂ ਨਾ, ਜਦੋਂ ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ ਨਾ, ਜਾਂ ਜਦੋਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ, ਕਿਉਂਕਿ ਇੱਕ ਮੈਟਰ ਦੂਸਰੇ ਮੈਟਰ ਦੇ ਵਿੱਚ ਤਾਂ ਹੀ ਮਿਲ ਸਕਦਾ ਹੈ ਜਦੋਂ ਦੋਨੋਂ ਮੈਟਰਸ ਦੀ ਡੈਂਸਿਟੀ ਬਰਾਬਰ ਹੋਏਗੀ ਨਾ। ਜੇ ਡੈਂਸਿਟੀ ਬਰਾਬਰ ਨਹੀਂ ਹੈ ਤਾਂ ਮੇਲ ਨਹੀਂ ਹੋ ਸਕਦਾ। ਬਿਲਕੁਲ ਉਸੇ ਤਰ੍ਹਾਂ ਰੱਬ ਜੀ ਦੀ ਡੈਂਸਿਟੀ ਤੇ ਬੰਦੇ ਦੀ ਡੈਂਸਿਟੀ ਦੋਨੋਂ ਡਿਫਰੈਂਟ ਨੇ। ਕਿਉਂ? ਰੱਬ ਜੀ ਪਿਓਰ ਨੇ, ਸਚਿਆਰਤਾ ਦੀ ਮੂਰਤ ਨੇ, ਤੇ ਅਸੀਂ ਮਾਇਆ ਦੇ ਵਿੱਚ ਵੇਹੜੇ ਹੋਏ ਹਾਂ, ਇਸ ਕਰਕੇ ਮਿਲਾਪ ਨਹੀਂ। ਤੇ ਪਿਛਲੇ ਪਦਿਆਂ ਤੋਂ ਜਿਵੇਂ ਭੈਣ ਜੀ ਨੇ ਨਾਲ ਲੈਂਦੇ ਹੋਏ ਗੱਲ ਕੀਤੀ ਕਿ ਇਹ ਜਰਨੀ ਨੂੰ ਜਦੋਂ ਤੈਅ ਕਰਦੇ ਹੋਏ ਗੁਰੂ ਦੀ ਗਾਈਡੈਂਸ ਦੇ ਵਿੱਚ ਮੈਂ ਮੱਧ ਵਾਲੇ ਮਾਰਗ ਵਿੱਚ ਚੱਲਿਆ, ਮੈਂ ਸਾਈਡਸ ਤੇ ਨਹੀਂ ਹੋਇਆ, ਕਿਉਂਕਿ ਛੱਲ ਸੈਂਟਰ 'ਚ ਵੀ ਆਣੀ ਹੈ ਤੇ ਛੱਲ ਸਾਈਡ ਤੇ ਵੀ ਆਣੀ ਹੈ, ਪਰ ਸਾਈਡ ਵਾਲੀ ਛੱਲ ਡੈਫੀਨੇਟਲੀ ਹੋ ਸਕਦਾ ਹੈ ਮੈਨੂੰ ਬਾਹਰ ਸੁੱਟ ਦੇਵੇ, ਪਰ ਵਿੱਚ ਵਾਲੀ ਛੱਲ ਮੈਨੂੰ ਬਾਹਰ ਨਹੀਂ ਸੁੱਟੇਗੀ। ਤੇ ਗੁਰੂ ਇਸ ਮੱਧ ਦੇ ਮਾਰਗ ਵਿੱਚ ਚੱਲਣ ਦੀ ਸਾਨੂੰ ਪ੍ਰੇਰਨਾ ਕਰਦਾ ਹੈ, ਸੋਝੀ ਬਖਸ਼ਿਸ਼ ਕਰਦਾ ਹੈ, ਤੇ ਫਿਰ ਅਸੀਂ ਮੱਧ ਦੇ ਮਾਰਗ ਵਿੱਚ ਚੱਲਦੇ ਹਾਂ। ਤੇ ਫਿਰ ਇੱਕ ਦਿਨ ਜ਼ਰੂਰ ਆਪਣੇ ਸ਼ਾਹ ਸਮੁੰਦਰ ਦੇ ਵਿੱਚ ਸਮਾਣ ਜੋਗੇ ਹੋ ਜਾਂਦੇ ਹਾਂ। ਤੇ ਪਿਛਲੀਆਂ ਪੌੜੀਆਂ ਨੂੰ ਜੇ ਸਾਹਮਣੇ ਰੱਖ ਲਈਏ ਤਾਂ ਗੁਰੂ ਸਾਨੂੰ ਇਹੀ ਤਾਂ ਬਖਸ਼ਿਸ਼ ਕਰ ਰਿਹਾ ਸੀ ਕਿ ਆਪਣੇ ਅੰਦਰ ਦੇ ਹੰਕਾਰ ਨੂੰ, ਆਪਣੇ ਅੰਦਰ ਦੇ ਲੋਭ ਨੂੰ, ਜਿੰਨੀਆਂ ਇਹ ਡਿਫਰੈਂਸਸ ਨੇ, ਜਿੰਨਾ ਗੱਲਾਂ ਕਰਕੇ ਮੈਂ ਰੱਬ ਤੋਂ ਵਿਛੜੀ ਹੋਈ ਹਾਂ, ਰੱਬ ਤੇ ਮੇਰੇ ਵਿੱਚ ਵਖਰੇਵਾਂ ਹੈ, ਉਹ ਸਾਰੇ ਵਖਰੇਵੇਂ ਦੂਰ ਕਰਕੇ ਅੱਜ ਮੈਂ ਆਪਣੇ ਸ਼ਾਹ ਸਮੁੰਦਰ ਦੇ ਵਿੱਚ ਮਿਲ ਗਈ। ਕਾਸ਼ ਅਸੀਂ ਵੀ ਕਹਿ ਸਕੀਏ, ਪਰ ਕਬੀਰ ਸਾਹਿਬ ਤਾਂ ਕਹਿ ਰਹੇ ਨੇ, ਜਦੋਂ ਬੂੰਦ ਬੂੰਦ ਵਿੱਚ ਮਿਲ ਜਾਂਦੀ ਹੈ ਤਾਂ ਫਿਰ ਵਿਛੜਦੀ ਨਹੀਂ। ਕਿਉਂਕਿ ਬੜੀ ਵਾਰ ਐਗਜ਼ਾਮਪਲ ਵੀ ਲਿੱਤੀ ਹੈ ਕਿ ਇੱਕ ਗਲਾਸ ਪਾਣੀ ਕਿਸੇ ਸੋਰਸ ਵਿੱਚੋਂ ਲਿਆ ਜਾਵੇ ਤੇ ਵਾਪਸ ਉਹਦੇ ਚ ਪਾ ਦਿੱਤਾ ਜਾਵੇ, ਕੋਈ ਵੀ ਨਹੀਂ ਦੱਸ ਸਕਦਾ ਕਿ ਕਿਹੜਾ ਪਾਣੀ ਵਿੱਚ ਪਾਇਆ ਗਿਆ ਹੈ, ਕਿਉਂਕਿ ਉਹ ਤਾਂ ਨਾਨਕ ਲੀਨ ਭਇਓ ਗੋਬਿੰਦ ਸਿਉ ਹੋ ਗਿਆ ਨਾ, ਤੇ ਪਾਣੀ ਦਾ ਰੂਪ ਹੀ ਬਣ ਗਿਆ। ਫਿਰ ਉਹ ਵਿਛੜਦਾ ਨਹੀਂ ਹੈ, ਕਿਉਂਕਿ ਉਹਦੀ ਡੈਂਸਿਟੀ ਜਿਹੜੀ ਹੈ ਉਹ ਇਕੁਅਲ ਹੋ ਗਈ ਹੈ। ਪਰ ਇੱਥੇ ਤੱਕ ਪਹੁੰਚਿਆ ਕਿੱਦਾਂ ਜਾਵੇ? ਕਿਉਂਕਿ ਮੈਂ ਤਾਂ ਜਦੋਂ ਹੀ ਤਪਸ਼ ਤੋਂ ਦੂਰ ਹੋਣਾ, ਜੇ ਮੈਂ ਪਾਣੀ ਆ ਤੇ ਮੈਂ ਜਦੋਂ ਵੀ ਤਪਸ਼ ਤੋਂ ਦੂਰ ਹੋਣਾ, ਮੈਂ ਉਸੇ ਵੇਲੇ ਜਿਹੜਾ ਹੈ ਉਹ ਕਠੋਰ ਹੋ ਜਾਨਾ ਵਾਂ, ਉਸੇ ਵੇਲੇ ਪੱਥਰ ਰੂਪ ਬਣ ਜਾਨਾ ਵਾਂ।
ਹਾਂ, ਗੁਰੂ ਦੀ ਗਿਆਨ ਦੀ ਤਪਸ਼ ਮੈਨੂੰ ਮਿਲਦੀ ਰਵੇ ਤੇ ਫਿਰ ਮੈਂ ਆਪਣੇ ਸਰੂਪ ਵਿੱਚ ਰਹਿਣਾ, ਜਿਸ ਸਰੂਪ ਵਿੱਚ ਮੈਂ ਆਪਣੇ ਸ਼ਾਹ ਸਮੁੰਦਰ ਨੂੰ ਮਿਲ ਸਕਦਾ ਵਾਂ, ਉਹਦੇ ਚ ਅਭੇਦ ਹੋ ਸਕਦਾ ਵਾਂ। ਉਹਦੇ ਲਈ ਮੈਨੂੰ ਗੁਰੂ ਦੀ ਸੰਗਤ ਹਰ ਵੇਲੇ ਲੋੜੀਂਦੀ। ਮਾਲਕ ਜੀ ਦਾ ਗਿਆਨ ਜੋ ਗੁਰੂ ਬਖਸ਼ਿਸ਼ ਕਰਦਾ ਹੈ, ਉਸ ਦੀ ਧੁੱਪ ਨਾਲ ਮੈਂ ਕਠੋਰ ਨਹੀਂ ਹੋ ਪਾਂਦਾ। ਇਸੇ ਲਈ ਤਾਂ ਸਤਿਗੁਰੂ ਜੀ ਨੇ ਕਿਹਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਫਿਰ ਮੈਨੂੰ ਕਾਹਦਾ ਡਰ, ਕਾਹਦੀ ਮੁਹਤਾਜੀ? ਸਵਾਲ ਤਾਂ ਫਿਰ ਇੱਥੇ ਖੜ੍ਹਾ ਹੁੰਦਾ ਹੈ ਜੋ ਕਬੀਰ ਸਾਹਿਬ ਨੇ ਅਗਲੀਆਂ ਦੋ ਪੰਕਤੀਆਂ 'ਚ ਕਿਹਾ ਵੀ ਬੂੰਦ ਬੂੰਦ ਦਾ ਰੂਪ ਹੋ ਜਾਵੇ, ਜੇ ਹੋਰ ਇਹਨੂੰ ਸੌਖੇ ਲਫ਼ਜ਼ਾਂ ਕਹਾਂ, ਬੰਦਾ ਬੰਦਾ ਬਣ ਕੇ ਜੀਵੇ ਤਾਂ ਆਪਣੇ ਅਸਲੇ 'ਚ ਮਿਲ ਸਕਦਾ, ਪਰ ਬੰਦਾ ਤਾਂ ਡੰਗਰ ਬਣਿਆ ਹੋਇਆ ਹੈ, ਬੰਦਾ ਤੇ ਪਸ਼ੂ ਬਣਿਆ ਹੋਇਆ ਹੈ, ਇਹ ਆਪਣੇ ਅਸਲੇ 'ਚ ਮਿਲੇ ਕਿਵੇਂ? ਤਾਂ ਆਪਣੇ ਅਸਲੇ 'ਚ ਮਿਲਣ ਲਈ ਬੰਦੇ ਨੂੰ ਬੰਦਾ ਬਣਨਾ ਪਏਗਾ। ਤੇ ਬੰਦਾ ਕਿਵੇਂ ਬਣੇਗਾ? ਜਦੋਂ ਇਹ ਬੰਦਗੀ ਕਰੇਗਾ। ਬੰਦੇ ਬੰਦਗੀ ਇਖਤਿਆਰ, ਬੰਦਗੀ ਕਰ। ਬੰਦੇ ਚਾਕਰ ਬਣ, ਸੇਵਕ ਬਣ। ਜਿਹਨੂੰ ਸਤਿਗੁਰ ਪਾਤਸ਼ਾਹ ਜਦੋਂ ਆਸਾ ਕੀ ਵਾਰ ਦੇ ਵਿੱਚ ਗੱਲ ਕਰਦੇ ਨੇ ਤਾਂ ਕਹਿੰਦੇ ਨੇ, ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੇ ਭਾਏ। ਖਸਮ ਦੇ ਪਿਆਰ ਦੇ ਵਿੱਚ ਚੱਲ ਤਾਂ ਸਹੀ, ਫਿਰ ਦੇਖ ਹੁਰਮਤ ਤਿਸ ਨੂੰ ਅਗਲੀ, ਉਹ ਵਜੋ ਭੀ ਧੂਣਾ ਖਾਏ। ਫਿਰ ਉਹਨੂੰ ਬੜੀਆਂ ਬਖਸ਼ਿਸ਼ਾਂ, ਬੜੀ ਇੱਜ਼ਤ ਮਿਲੇਗੀ। ਤੇ ਮੈਂ ਬੜੀ ਵਾਰ ਇੱਕ ਪੌੜੀ ਦੀ ਗੱਲ ਕਰਦੇ ਹੋਏ ਕਈ ਵਾਰ ਉਦਾਹਰਨ ਲਈ ਵੀ ਘਰ ਦੇ ਵਿੱਚ, ਕਿਉਂਕਿ ਸੌਖਾ ਹੈ ਸਮਝਣਾ, ਸਾਡੇ ਮੇਡਜ਼ ਆਂਦੀਆਂ ਸਾਰਿਆਂ ਦੇ ਘਰਾਂ 'ਚ, ਤੇ ਜੇ ਕੋਈ ਬੜੀ ਆਪਣਾ ਚੁੱਪ ਚਪੀਤੇ ਆਵੇ, ਕੰਮ ਕਰੇ, ਤੁਹਾਨੂੰ ਕਹਿਣ ਦੀ ਵੀ ਲੋੜ ਨਾ ਪਵੇ ਨਾ, ਉਹ ਪੂਰੀ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਕੇ ਜਾਵੇ, ਤੇ ਤੁਹਾਡੇ ਮਨ ਵਿੱਚ ਬਦੋ ਬਦੀ ਉਹਦੇ ਪ੍ਰਤੀ ਪਿਆਰ ਸਤਿਕਾਰ ਆਉਂਦਾ ਹੈ। ਤੇ ਤੁਸੀਂ ਤਨਖਾਹ ਤਾਂ ਦੇਣੀ ਹੀ ਦੇਣੀ ਹੈ, ਪਰ ਤੁਸੀਂ ਸੋਚਦੇ ਹੋ ਕੋਈ ਹੋਰ ਲੋੜ ਹੈ ਇਹਨੂੰ, ਉਹਦੀ ਉਹ ਵੀ ਲੋੜ ਪੂਰੀ ਕਰ ਦਿੱਤੀ ਜਾਵੇ ਨਾ। ਕਿਤੇ ਇਹਦੇ ਬੱਚਿਆਂ ਦੀ ਪੜ੍ਹਾਈ ਦੀ ਥੋੜ ਹੈ, ਚਲੋ ਉੱਥੇ ਵੀ ਕਰ ਦਿੰਦੇ ਹਾਂ। ਹਿਊਮਨ ਨੇਚਰ ਹੈ, ਆਮ ਅਸੀਂ ਕਰਦੇ ਹਾਂ। ਤੇ ਉਹ ਮਾਲਕ ਜਿਹੜਾ ਸਾਡਾ ਸਾਰਿਆਂ ਦਾ ਮਾਲਕ ਹੈ, ਜੇ ਅਸੀਂ ਉਹਦੇ ਸੇਵਕ ਬਣ ਕੇ ਜੀਵਾਂਗੇ ਤਾਂ ਗੁਰੂ ਪਾਤਸ਼ਾਹ ਤੇ ਕਹਿੰਦੇ, ਹੁਰਮਤ ਤਿਸ ਨੂੰ ਅਗਲੀ, ਅਗਲੀ ਮੀਨਸ ਵੱਡੀ, ਉਹ ਵਜੋ ਭੀ ਦੂਣਾ ਖਾਏ, ਉਹਨੂੰ ਫਿਰ ਵਜ਼ੀਫਾ ਵੀ ਦੁੱਗਣਾ ਹੀ ਮਿਲਦਾ ਹੈ। ਪਰ ਜੇ ਮੇਰੇ ਵਰਗਾ ਖਸਮੈ ਕਰੇ ਬਰਾਬਰੀ, ਵੀ ਗੱਲਾਂ ਗੱਲਾਂ ਨਾਲ ਤੇ ਮੈਂ ਬਹੁਤ ਪੂਰੀ ਹੋਵਾਂ, ਪਰ ਆਚਰਣ 'ਚ ਮੇਰੇ, ਕਿਰਦਾਰ 'ਚ ਮੇਰੇ ਉਹ ਗੱਲਬਾਤ ਹੀ ਨਾ ਹੋਵੇ, ਤਾਂ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ, ਗੈਰਤ ਅੰਦਰ ਪਾਏ, ਵਜੋ ਗਵਾਏ ਅਗਲਾ, ਮੂੰਹੇ ਮੂੰਹ ਪਾਣਾ ਖਾਏ। ਕਹਿੰਦੇ ਵਜੋ ਦੀ ਤਾਂ ਫਿਰ ਵਜ਼ੀਫੇ ਦੀ ਗੱਲ ਤਾਂ ਪਾਸੇ ਰਹਿ ਗਈ, ਫਿਰ ਸਿਰਫ ਜੁੱਤੀਆਂ ਹੀ ਪੈਂਦੀਆਂ ਨੇ। ਇਹ ਅਲੰਕਾਰਕ ਬੋਲੀ ਹੈ, ਕੋਈ ਰੱਬ ਸਾਹਮਣੇ ਆ ਕੇ ਸਾਨੂੰ ਜੁੱਤੀਆਂ ਨਹੀਂ ਮਾਰ ਦੇਣੀਆਂ। ਭਾਵ ਜੀਵਨ ਦੇ ਵਿੱਚ ਫਿਰ ਟਿਕਾਅ ਨਹੀਂ ਹੈ, ਸਹਿਜ ਨਹੀਂ ਆ ਸਕਦਾ, ਫਿਰ ਭਟਕਣਾ ਹੀ ਹੈ। ਤੇ ਅਖੀਰ ਨਿਰਣਾ ਦਿੰਦੇ ਸਤਿਗੁਰੂ ਜੀ ਕਹਿੰਦੇ, ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਉਸ ਮਾਲਕ ਅੱਗੇ ਤਾਂ ਅਰਜ਼ੋਈਆਂ ਹੀ ਚੱਲਦੀਆਂ ਨੇ, ਬੇਨਤੀਆਂ ਹੀ ਚੱਲਦੀਆਂ ਨੇ। ਮਤਾਂ ਕਿਤੇ ਤੂੰ ਹੰਕਾਰੀ ਹੋ ਕੇ ਕਿਸੇ ਵੀ ਪੱਖ ਤੋਂ, ਚਾਹੇ ਉਹ ਤੇਰੇ ਸਰੀਰ ਦਾ, ਤੇਰਾ ਸਮਾਜਿਕ ਤੌਰ ਤੇ ਨਾ, ਮਾਇਕ ਪੱਖ, ਬੌਧਿਕ ਪੱਖ, ਕਿਸੇ ਦਾ ਵੀ ਤੂੰ ਹੰਕਾਰ ਲੈ ਕੇ ਬੈਠਾ ਹੋਵੇਂ ਤਾਂ ਉਹ ਤੈਨੂੰ ਖਰਾਬ ਹੀ ਕਰੇਗਾ। ਲੋੜ ਤਾਂ ਸੀ ਓਦਾਂ ਸੇਵਾ ਕਰ ਜਿਵੇਂ ਹਸਤੀ ਸਿਰ ਜਿਉ ਅੰਕੁਸ ਹੈ, ਅਹਿਰਣ ਸਿਰ ਜਿਉ ਦੇ। ਮਨ ਤਨ ਆਗੇ ਰੱਖ ਕੇ ਊਭੀ ਸੇਵ ਕਰੇ। ਮਨ ਤੇ ਤਨ ਸਮਰਪਿਤ ਕਰਕੇ ਸੇਵਾ ਕਰ, ਕਿਉਂਕਿ ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ। ਜਿਹਨੇ ਆਪਣੇ ਹਿਰਦੇ 'ਚ ਆਪਣੇ ਮਾਲਕ ਨੂੰ ਧਾਰ ਲਿਆ। ਕਹਿੰਦੇ ਮਨ ਤਨ ਸੌਂਪੇ ਆਗੇ ਧਰੇ, ਹਉਮੈ ਵਿੱਚੋਂ ਮਾਰ। ਆਪਣੀ ਹਉਮੈ ਨੂੰ ਖਤਮ ਕਰ ਦਵੇ, ਸਮਰਪਣ 'ਚ ਆ ਜਾਵੇ ਵੀ ਸਭ ਕੁਝ ਮਾਲਕ ਦਾ ਹੈ, ਇਸ ਗੱਲ ਨੂੰ ਜੀਵੇ। ਫਿਰ ਧੰਨ ਗੁਰਮੁਖ ਸੋ ਪਰਵਾਨ ਹੈ, ਜੇ ਕਦੇ ਨਾ ਆਵੇ ਹਾਰ। ਫਿਰ ਉਹ ਹਾਰਦਾ ਥੋੜਾ, ਫਿਰ ਤਾਂ ਉਹਨੂੰ ਸਮਝ ਆ ਜਾਂਦੀ ਏ ਕਿ ਉਹ ਮਾਲਕ ਜਿਹੜਾ ਕੁਦਰਤ ਕਰਕੇ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਜਿਹਨੂੰ ਵਕਤ ਦੀ ਵਿਚਾਰ ਕਰਨੀ ਆ ਗਈ, ਜਿਹਨੂੰ ਆਪਣੇ ਜੀਵਨ ਬਾਬਤ ਸਮਝ ਲੱਗ ਗਈ ਕਿ ਮੇਰਾ ਜੀਵਨ ਤਾਂ ਸੇਵਕ ਬਣਨ ਲਈ ਮਿਲਿਆ ਸੀ, ਪਰ ਮੈਂ ਕਿੱਥੇ ਖੜਾ ਵਾਂ? ਮੈਂ ਕਹਿਣ ਨੂੰ ਤੇ ਆਪਣੇ ਆਪ ਨੂੰ ਸੇਵਕ ਕਹਾਨਾ ਵਾਂ, ਪਰ ਮੇਰੇ ਕੋਲ ਮਾਲਕ ਦਾ ਹੁਕਮ ਨਹੀਂ ਵਜਾਇਆ ਜਾਂਦਾ। ਫਿਰ ਮੈਂ ਬੜੀਆਂ ਔੜ ਤੋੜ, ਫਿਰ ਤਾਂ ਮੇਰੇ ਕੋਲ ਗੱਲਾਂ ਵੀ ਬੜੀਆਂ ਤੇ ਰੀਜ਼ਨਸ ਵੀ ਬਹੁਤ, ਵੀ ਨਹੀਂ ਸਤਿਗੁਰ ਪਾਤਸ਼ਾਹ, ਹੁਣ ਸਮਾਂ ਹੋਰ ਹੈ, ਉਦੋਂ ਹੋਰ ਸੀ, ਉਦੋਂ ਕੀਤਾ ਜਾਂਦਾ ਸੀ। ਤੇ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਦਾ ਉਹ ਸ਼ਬਦ ਮੇਰੇ ਲਈ ਹੈ, ਜਦੋਂ ਸਤਿਗੁਰ ਪਾਤਸ਼ਾਹ ਕਹਿੰਦੇ, ਤੇਰੇ ਲਾਲੇ ਕਿਆ ਚਤੁਰਾਈ, ਕਾਹਦੀ ਮੈਂ ਸਿਆਣਪ ਕਵਾਂ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਇਹ ਮੇਰੇ ਕੋਲ ਤਾਂ ਮਾਲਕ ਦਾ ਹੁਕਮ ਹੀ ਨਹੀਂ ਵਜਾਇਆ ਜਾਂਦਾ।
ਸੇਵਕ ਤਾਂ ਉਹ ਸੀਗਾ ਜਿਹੜਾ ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਚਿਤ ਲਾਇਆ ਤਿਤ ਲਾਗਾ। ਜਿੱਥੇ ਉਹ ਲਾ ਲਵੇ, ਜਿੱਧਰ ਉਹ ਤੋਰ ਲਵੇ, ਫਿਰ ਉੱਥੋਂ ਸੱਜੇ ਖੱਬੇ ਨਹੀਂ, ਬਲਕਿ ਅੰਦਰ ਹਰ ਵੇਲੇ ਉਸ ਮੁੱਲ ਖਰੀਦੇ ਗੁਲਾਮ ਵਾਂਗ ਚਾਅ ਏ ਕਿ ਮਾਲਕ ਜਿੱਧਰ ਤੋਰੇ ਨਾ, ਮੈਂ ਉੱਧਰ ਤੁਰ ਸਕਾਂ। ਮੇਰਾ ਮਾਲਕ ਮੈਨੂੰ ਕੋਈ ਕੰਮ ਕਹੇ ਤਾਂ ਸਹੀ। ਤਾਂ ਹੀ ਉੱਥੇ ਉਹ ਸ਼ਬਦਾਵਲੀ ਓਦਾਂ ਦੀ ਏ, ਪਰ ਭਾਵ ਅਰਥਾਂ ਤੱਕ ਸਾਨੂੰ ਜਾਣਾ ਪਏਗਾ। ਜਦੋਂ ਸਤਿਗੁਰ ਪਾਤਸ਼ਾਹ ਉਸੇ ਸ਼ਬਦ ਵਿੱਚ ਹੀ ਕਹਿੰਦੇ ਨਾ, ਪੀਏ ਤਾਂ ਪਾਣੀ ਆਣੀ ਮੀਰਾ, ਖਾਏ ਤਾਂ ਪੀਸਣ ਜਾਉ। ਜੇ ਤੈਨੂੰ ਭੁੱਖ ਲੱਗੀ ਹੋਵੇ, ਮੈਂ ਆਟਾ ਪਿਹਾ ਕੇ ਲਿਆਵਾਂ। ਜੇ ਤੈਨੂੰ ਪਿਆਸ ਲੱਗੇ, ਮੈਂ ਪਾਣੀ ਭਰ ਲਿਆਵਾਂ। ਪੱਖਾ ਫੇਰੀਂ, ਪੈਰ ਮਲੋਵਾਂ, ਜਪਤ ਰਹਾਂ ਤੇਰਾ ਨਾਮ। ਏਦਾਂ ਤੇਰਾ ਨਾਮ, ਮਤਲਬ ਜ਼ਿੰਦਗੀ ਦੇ ਹਰ ਪਲ, ਹਰ ਵਾਧ ਘਾਟ, ਉੱਚੇ ਨੀਵੇਂ, ਹਰ ਤਰ੍ਹਾਂ ਦੇ ਹਾਲਾਤ ਵਿੱਚ ਮੈਂ ਮਾਲਕ ਜੀ ਨੂੰ ਸਮਰਪਿਤ ਹੋਵਾਂ। ਹੈ ਸਾਡੇ ਵਿੱਚ? ਆਪਾਂ ਆਪਣੇ ਅੰਦਰ ਝਾਤ ਮਾਰ ਕੇ ਦੇਖੀਏ ਕਿ ਅਸੀਂ ਇੰਨਾ ਸਮਰਪਣ ਕਰ ਪਾਏ ਕਿ ਸਾਡੇ ਜੀਵਨ 'ਚ ਵਾਧੇ ਘਾਟੇ ਜੋ ਕੁਝ ਵਾਪਰਦਾ ਹੋਵੇ ਤੇ ਅਸੀਂ ਖਿੜੇ ਮੱਥੇ ਪ੍ਰਵਾਨ ਕਰੀਏ। ਪਰ ਸਤਿਗੁਰ ਪਾਤਸ਼ਾਹ ਦੇ ਸਮੇਂ ਨੂੰ ਜਦੋਂ ਇਤਿਹਾਸ ਨੂੰ ਅਸੀਂ ਪੜ੍ਹਦੇ ਹਾਂ ਤੇ ਬੜਿਆਂ ਨੇ ਹਾਲਾਤ ਜਿਵੇਂ ਦੇ ਵੀ ਸੀਗੇ, ਪਰ ਗੁਰੂ ਪ੍ਰਤੀ ਐਸਾ ਸਮਰਪਣ, ਐਸਾ ਪਿਆਰ ਕਿ ਉੱਥੋਂ ਗੁਰੂ ਦੀ ਗੱਲ ਤੋਂ ਸੱਜੇ ਖੱਬੇ ਨਹੀਂ ਹੋਏ। ਪੂਰਨ ਮਸੰਦ ਵਰਗੇ ਵੀ ਸੀਗੇ ਤੇ ਜਿਊਣੇ ਵਰਗੇ ਵੀ ਸੀਗੇ। ਸਾਖੀ ਆਪ ਜੀ ਨੂੰ ਧਿਆਨ ਹੀ ਹੋਏਗੀ। ਪੂਰਨ ਮਸੰਦ ਉਹ ਜਿਹੜਾ ਕਹਿੰਦਾ ਕਹਾਉਂਦਾ ਆਪਣੇ ਆਪ ਨੂੰ ਗੁਰੂ ਦਾ ਸਿੱਖ, ਤੇ ਜਦੋਂ ਵਿਪਤ ਦੀ ਘੜੀ ਪਈ, ਜਦੋਂ ਇਹ ਔਖੀ ਘੜੀ ਆਈ, ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ ਤੇ ਇੰਨੇ ਬਿਖੜੇ ਰਾਹਾਂ ਚੋਂ ਹੁੰਦੇ ਹੋਏ ਜਦੋਂ ਸਤਿਗੁਰ ਪਾਤਸ਼ਾਹ ਨੇ ਉਹਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਆਪਣੇ ਨੌਕਰ ਜਿਊਣੇ ਨੂੰ ਕਹਿੰਦਾ, ਕਹਿ ਦੇ ਮੈਂ ਘਰ ਨਹੀਂ ਹੈਗਾ। ਦਰਵਾਜ਼ਾ ਹੀ ਕਿਉਂ ਖੋਲ੍ਹਿਆ ਈ? ਤੇ ਸੁਣ ਕੇ ਜਿਊਣਾ ਖੜ੍ਹੇ ਦਾ ਖੜ੍ਹਾ ਰਹਿ ਗਿਆ। ਤੇ ਆ ਕੇ ਗੁਰੂ ਪਾਤਸ਼ਾਹ ਅੱਗੇ ਗੱਲ ਨਹੀਂ ਹੋਈ ਉਹਦੇ ਕੋਲੋਂ, ਜ਼ਾਰ ਜ਼ਾਰ ਰੋਇਆ। ਤੇ ਗੁਰੂ ਸਾਹਿਬ ਸਮਝ ਗਏ। ਤੇ ਕਹਿੰਦਾ, ਗੁਰੂ ਸਾਹਿਬ, ਮੈਨੂੰ ਕਦੀ ਨਹੀਂ ਮਲਾਲ ਆਇਆ ਕਿ ਰੱਬਾ ਤੂੰ ਮੈਨੂੰ ਵੱਖਰਾ ਮੇਰਾ ਘਰ ਨਹੀਂ ਦਿੱਤਾ, ਪਰ ਅੱਜ ਮੈਨੂੰ ਰੋਸ ਆਂਦਾ, ਜੇ ਅੱਜ ਕਿਤੇ ਮੇਰੇ ਕੋਲ ਮੇਰਾ ਘਰ ਹੁੰਦਾ ਤੇ ਮੈਂ ਆਪ ਜੀ ਨੂੰ ਉੱਥੇ ਲੈ ਜਾਂਦਾ। ਤੇ ਉਸੇ ਜਿਊਣੇ ਨੇ ਫਿਰ ਇੱਕ ਟਿੰਡ ਦੇ ਵਿੱਚ ਕੋਲੇ ਪਾ ਕੇ ਗੁਰੂ ਪਾਤਸ਼ਾਹ ਨੂੰ ਦਿੱਤੇ, ਕਿਉਂਕਿ ਠੰਡ ਦਾ ਸਮਾਂ ਅਸੀਂ ਸਾਰੇ ਜਾਣਦੇ ਹਾਂ।
ਸੋ ਅਸੀਂ ਕਿੱਥੇ ਖੜ੍ਹੇ ਹਾਂ? ਅਸੀਂ ਕਿਹੜਾ ਕਿਰਦਾਰ ਜੀ ਰਹੇ ਹਾਂ? ਅਸੀਂ ਜਿਊਣੇ ਦਾ ਕਿਰਦਾਰ ਜੀ ਰਹੇ ਹਾਂ ਕਿ ਅਸੀਂ ਪੂਰਨ ਮਸੰਦ ਵਰਗੇ ਹਾਂ? ਕਿ ਜਦੋਂ ਤਾਂ ਬਹੁਤ ਸ਼ਾਨੋ ਸ਼ੌਕਤ, ਜਾਂ ਮੈਂ ਇੰਜ ਕਹਾਂ, ਜਦੋਂ ਤਾਂ ਗੁਰੂ ਸਾਡੀਆਂ ਸਾਰੀਆਂ ਮੁਰਾਦਾਂ, ਰੀਝਾਂ ਪੂਰੀਆਂ ਕਰਦਾ ਹੋਵੇ, ਫਿਰ ਅਸੀਂ ਕਹੀਏ ਨਾ, ਵਾਹ ਜੀ, ਗੁਰੂ ਪਾਤਸ਼ਾਹ ਤੇ ਕਮਾਲ ਨੇ, ਬੜੀਆਂ ਬਖਸ਼ਿਸ਼ਾਂ ਕਰਦੇ ਨੇ। ਤੇ ਜੇ ਕਿਤੇ ਮੇਰੇ ਔਖੀ ਘੜੀ ਆ ਜਾਏ ਤੇ ਮੈਂ ਕਹਾਂ, ਗੁਰੂ ਤਾਂ ਪਤਾ ਨਹੀਂ ਕਿੱਥੇ ਬੈਠਾ, ਸੁਣਦਾ ਹੀ ਕੋਈ ਨਹੀਂ, ਕਿਸੇ ਹੋਰ ਕੋਲ ਹੀ ਜਾ ਵੜਾਂ, ਕਿਤੋਂ ਹੋਰ ਹੀ ਕੁਛ ਕਰ ਲਵਾਂ। ਇਹ ਹੁਣ ਮੈਂ ਆਪਣੇ ਅੰਦਰ ਲੱਭਣਾ ਹੈ, ਕਿਉਂਕਿ ਮੈਂ ਬੂੰਦ ਹਾਂ ਤੇ ਮੈਂ ਬੂੰਦ ਨੇ ਆਪਣੇ ਸ਼ਾਹ ਸਮੁੰਦਰ ਚ ਮਿਲਣਾ ਹੈ, ਅਭੇਦ ਹੋਣਾ ਹੈ। ਤੇ ਜੇ ਮੈਂ ਲਾਲਚ, ਡਰ ਤੇ ਅੰਦਰ ਨਫ਼ਰਤ, ਹੋਰ ਪਤਾ ਨਹੀਂ ਕੀ ਕੀ ਹੰਕਾਰ ਲੈ ਕੇ ਬੈਠਾ ਵਾਂ, ਤੇ ਮੈਂ ਕਦੋਂ ਗੁਰੂ ਦੇ ਮਿਲਾਪ ਵਾਲੀ ਪੌੜੀ ਚੜ੍ਹਾਂਗਾ? ਮੈਂ ਤਾਂ ਮਾਲਕ ਤੱਕ ਫਿਰ ਪਹੁੰਚ ਹੀ ਨਹੀਂ ਸਕਦਾ। ਜਿਹਨੂੰ ਕਬੀਰ ਸਾਹਿਬ ਨੇ ਇੱਥੇ ਕਿਹਾ ਵੀ ਜੇ ਬੂੰਦ ਆਪਣੇ ਅਸਲੇ ਨੂੰ ਪਹਿਚਾਨ ਲਵੇ ਨਾ, ਜੇ ਮਿਲ ਜਾਏ ਤਾਂ ਫਿਰ ਉਹ ਵਿਛੜਦੀ ਨਹੀਂ। ਉਹਦੇ ਲਈ ਉਹਨੂੰ ਬੰਦੋ ਹੋਏ ਬੰਦਗੀ ਕਰੇ ਕਰਨਾ ਪਏਗਾ। ਉਹਨੂੰ ਬੰਦਾ ਬਣ ਕੇ ਉਸ ਮਾਲਕ ਦੀ ਬੰਦਗੀ, ਭਾਵ ਆਪਣੇ ਅੰਦਰ ਦੀ ਪਸ਼ੂਤਾ ਨੂੰ ਛੱਡ ਕੇ ਉਸ ਮਾਲਕ ਦੇ ਦੈਵੀ ਗੁਣ, ਰੱਬੀ ਗੁਣ ਜਿਹੜੇ ਨੇ, ਉਹਨਾਂ ਨੂੰ ਆਪਣੇ ਜੀਵਨ 'ਚ ਲਿਆਣਾ ਪਏਗਾ। ਤੇ ਬਣਨਾ ਕੀ ਪਏਗਾ? ਬੰਦਕ ਹੋਏ। ਮੈਂ ਮਹਾਨ ਕੋਸ਼ ਦੇਖ ਰਹੀ ਸੀ, ਉੱਥੇ ਬੰਦਕ ਦੇ ਅਰਥ ਇਹਦੇ, ਇਹ ਜਿਹੜਾ ਸੋਰਸ ਹੈ ਸ਼ਬਦ ਦਾ, ਵੰਦਕ ਤੋਂ ਹੈ, ਵੰਦਨਾ ਕਰਨ ਵਾਲਾ, ਨਮਸਕਾਰ, ਵਡਿਆਈਆਂ, ਸਿਫਤ ਸਲਾਹਨਾ ਜਿਵੇਂ ਮਾਲਕ ਦੀ ਕੀਤੀ ਜਾਂਦੀ ਹੈ, ਉਹ ਕਰਨ ਵਾਲਾ, ਭਾਵ ਉਹਦੀ ਰਜ਼ਾ 'ਚ ਰਾਜ਼ੀ ਰਹਿਣ ਵਾਲਾ। ਜਦੋਂ ਅਸੀਂ ਉੱਥੇ ਤੱਕ ਪਹੁੰਚ ਪਾਵਾਂਗੇ, ਸਾਨੂੰ ਸਿਫਤ ਸਲਾਹਨਾ ਕਰਨੀ, ਕਿਉਂਕਿ ਸਿਫਤ ਸਲਾਹਨਾ ਦਾ ਕਿਤੇ ਹੀ ਮਤਲਬ ਇਹ ਨਹੀਂ ਵੀ ਮੈਂ ਸਿਰਫ ਇਹੀ ਕਹੀ ਜਾਵਾਂ ਵੀ ਰੱਬ ਜੀ ਬੜੇ ਵੱਡੇ, ਰੱਬ ਜੀ 'ਚ ਆਹ ਗੁਣ, ਰੱਬ ਜੀ 'ਚ ਉਹ ਗੁਣ। ਗੱਲ ਆਪਾਂ ਵੈਸੇ ਬਹੁਤ ਵਾਰ ਕੀਤੀ ਹੋਈ ਹੈ ਵੀ ਮੈਂ ਕਹੀ ਜਾਵਾਂ ਕੁਲਵਿੰਦਰ ਭੈਣ ਜੀ ਨੂੰ ਬੜੀ ਗ੍ਰਾਮਰ ਦੀ ਨੌਲੇਜ, ਬਹੁਤ ਵਧੀਆ ਕਰਦੇ ਨੇ, ਬੜੇ ਵਧੀਆ ਉਚਾਰਨ ਕਰਦੇ ਨੇ। ਠੀਕ ਹੈ, ਉਹ ਕਰਦੇ ਨੇ, ਪਰ ਸਿਰਫ ਮੇਰੇ ਵਡਿਆਣ ਨਾਲ ਮੈਨੂੰ ਕੀ ਲਾਭ ਹੋਏਗਾ? ਮੈਨੂੰ ਲਾਭ ਉਦੋਂ ਜਦੋਂ ਜੋ ਭੈਣ ਜੀ ਨੇ ਸਿੱਖਿਆ ਹੈ, ਮੈਂ ਉਹਨਾਂ ਕੋਲੋਂ ਸਿੱਖ ਲਵਾਂ। ਏਦਾਂ ਹੀ ਮਾਲਕ ਦਾ ਵਡਿਆਈ ਕਰ ਕਰਕੇ ਗੁਣ ਕੈ ਗੁਣੀ ਸਮਾਵਣਿਆਂ ਤੱਕ ਮੈਂ ਪਹੁੰਚਣਾ ਹੈ। ਇਹ ਮੇਰੀ ਜਰਨੀ ਹੈ। ਤੇ ਜੇ ਮੈਂ ਗੁਣ, ਹਾਂ ਵੱਡਾ ਹੈ ਜੀ, ਬਹੁਤ ਦਾਤਾਂ ਦਿੰਦਾ ਹੈ ਜੀ, ਉਹ ਬੜਾ ਬਖਸ਼ੰਦ ਹੈ ਜੀ, ਉਹ ਐ ਜੀ, ਉਹ ਫਿਰ ਸ਼ੇਸ਼ਨਾਗ ਵਰਗਿਆਂ ਨੇ ਤੇ ਹਜ਼ਾਰਾਂ ਨਾਮ ਲਿੱਤੇ ਰੋਜ਼, ਪਰ ਉਹ ਭਗਤੀ ਪਰਵਾਣੀ ਨਹੀਂ ਗਈ।
ਪਰਵਾਨ ਉਸ ਦਿਨ ਚੜ੍ਹਨਾ ਹੈ ਜਦੋਂ ਉਹਦੇ ਵਰਗੇ ਬਣ ਜਾਵਾਂਗੇ। ਸੇਵਕ ਬਣੀਏ ਤੇ ਆਪਣੀਆਂ ਜੰਜੀਰਾਂ ਨੂੰ ਸਮਝੀਏ। ਭੈਣ ਜੀ ਨੇ ਪਦਾ ਵੈਸੇ ਸੁਖਮਨੀ ਸਾਹਿਬ ਦਾ ਪੂਰਾ ਸਾਂਝਾ ਹੀ ਕਰ ਦਿੱਤਾ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਪੂਰਾ ਪਦਾ ਆਪਾਂ ਪੜ੍ਹ ਕੇ ਦੇਖ ਲਈਏ। ਪਰ ਜੇ ਮੈਂ ਗੁਰੂ ਕੋਲ ਜਾਂਦਾ ਹੀ ਨਹੀਂ, ਮੈਨੂੰ ਆਪਣੇ ਬੰਧਨਾਂ ਦਾ ਪਤਾ ਕਿਵੇਂ ਲੱਗੇਗਾ? ਹੁਣ ਇੱਕ ਸਿੰਪਲ ਜਿਹੀ ਉਦਾਹਰਨ ਨਾਲ ਆਪਾਂ ਸਮਝਦੇ ਹਾਂ। ਹੁਣ ਜਿਸ ਤਲ ਤੇ ਅਸੀਂ ਸਮਾਜਿਕ ਜੀਵਨ ਜੀ ਰਹੇ ਹਾਂ, ਹੁਣ ਉੱਥੇ ਬੜਾ ਕੁਛ ਹੈ ਜੋ ਗੁਰੂ ਸਿਧਾਂਤਾਂ ਤੋਂ ਉਲਟ ਵੀ ਹੈ। ਜਿਹੜਾ ਬੰਦਾ ਗੁਰੂ ਕੋਲ ਬੈਠਿਆ ਹੀ ਨਹੀਂ, ਜਿਹੜਾ ਗੁਰੂ ਕੋਲ ਗਿਆ ਹੀ ਨਹੀਂ, ਫਿਰ ਉਹ ਤਾਂ ਕਹੇਗਾ, ਠੀਕ ਹੈ ਜੀ, ਜ਼ਿੰਦਗੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਬੰਦਾ ਕਿਸੇ ਨਾਲ ਮਾੜਾ ਨਾ ਕਰੇ, ਬਾਣੀ ਪੜ੍ਹ ਕੇ ਕੀ ਹੋ ਜਾਂਦਾ? ਬਾਣੀ ਪੜ੍ਹਨ ਦਾ ਕੀ ਲਾਭ ਹੈ? ਬੰਦਾ ਮਨ ਕਰਕੇ ਚੰਗਾ ਹੋਣਾ ਚਾਹੀਦਾ ਹੈ, ਮਨ ਚੋਂ ਨਿਰਮਲ ਹੋਣਾ ਚਾਹੀਦਾ ਹੈ। ਇੱਕ ਹੋਰ ਪੱਖ, ਹੁਣ ਜਦੋਂ ਸਮਾਜ 'ਚ ਜੀ ਰਹੇ ਹਾਂ ਤਾਂ ਉੱਥੇ ਬੜਾ ਕੁਝ ਹੋਰ ਜਿਹੜਾ ਗੁਰੂ ਦੇ ਸਿਧਾਂਤਾਂ ਤੋਂ ਉਲਟ ਹੈ, ਨਸ਼ੇ ਵੀ ਚੱਲ ਰਹੇ ਨੇ ਨਾ, ਬੇਪਤੀ ਵੀ ਚੱਲ ਰਹੀ ਹੈ, ਉੱਥੇ ਜਿਹੜਾ ਹੈ ਗੰਦਾ ਭੱਦਾ ਸੱਭਿਆਚਾਰ ਵੀ ਚੱਲ ਰਿਹਾ। ਤੇ ਫਿਰ ਅਸੀਂ ਕਹਿੰਦੇ ਹਾਂ, ਨਹੀਂ, ਫਿਰ ਹੁਣ ਇਹ ਜਿਸ ਸਮਾਜ ਵਿੱਚ ਰਹਿੰਦੇ ਹਾਂ, ਜਿਹਦਾ ਹਿੱਸਾ ਹੈ, ਫਿਰ ਹੁਣ ਉੱਥੇ ਨਿਭਾਉਣਾ ਤਾਂ ਪੈਂਦਾ ਹੀ ਹੈ ਨਾ। ਹੁਣ ਛੱਡਿਆ ਥੋੜ੍ਹਾ ਜਾ ਸਕਦਾ ਸਾਰਾ। ਯਾਨੀ ਜੀ ਕੇ ਬੰਧਨ ਜਿਹੜੇ ਆਮ ਬੰਦੇ ਲਈ ਹੈ, ਉਹਦੇ ਲਈ ਤਾਂ ਬੰਧਨ ਹੈ ਹੀ ਨਹੀਂ, ਉਹਦੇ ਲਈ ਤੇ ਮੋਹ ਦੀਆਂ ਮਿੱਠੀਆਂ ਰੱਸੀਆਂ ਨੇ ਜਿਨ੍ਹਾਂ ਚੋਂ ਸਵਾਦ ਭਾਲਦਾ। ਕਿਉਂਕਿ ਜਦੋਂ ਬੰਦਾ ਵਿਗਾੜ ਦੇ ਵਿੱਚ ਵੜਦਾ ਹੈ ਨਾ, ਫਿਰ ਉਹ ਜੋ ਸੋਚਦਾ ਹੈ ਤੇ ਉਹੀ ਉਹ ਕਰ ਵੀ ਲੈਂਦਾ ਹੈ। ਕਿਉਂਕਿ ਸਾਰਾ ਮਸਲਾ ਹੀ ਇੱਥੇ ਖੜ੍ਹਾ ਹੈ। ਸਾਡੀ ਸੋਚ 'ਚ ਜੋ ਆਏਗਾ, ਉਹ ਸਾਡੇ ਐਕਸ਼ਨਸ ਵਿੱਚ ਜ਼ਰੂਰ ਆਏਗਾ। ਤੇ ਜਦੋਂ ਸਾਡੀ ਸੋਚ ਦੇ ਵਿੱਚੋਂ, ਆਲੇ ਦੁਆਲੇ ਚੋਂ ਇਹ ਆ ਰਿਹਾ ਵੀ ਨਹੀਂ, ਚੱਲਦਾ ਹੀ ਏ ਮਾੜਾ ਮੋਟਾ ਤੇ ਦੇਖੋ ਨਿਭਾਣਾ ਹੀ ਪੈਂਦਾ, ਹੁਣ ਜਵਾਈ ਭਾਈ ਆਇਆ ਤੇ ਹੁਣ ਉਹਦੀ ਸੇਵਾ ਵੀ ਨਾ ਹੋਵੇ ਤਾਂ ਫਿਰ ਕਿਵੇਂ ਗੱਲ ਚੱਲੇ? ਤਾਂ ਫਿਰ ਅਸੀਂ ਕਰ ਵੀ ਲਾਂਗੇ। ਫਿਰ ਸ਼ਾਇਦ ਹੋ ਸਕਦਾ ਕਿਤੇ ਅਸੀਂ ਵੀ ਉਹਦੇ ਵਿੱਚ ਹਿੱਸੇਦਾਰ ਹੋ ਜਾਈਏ। ਗੱਲ ਹੈ ਕਿ ਮੈਨੂੰ ਆਪਣੀਆਂ ਬਾਉਂਡਰੀਜ਼ ਸੈੱਟ ਕਰਨੀਆਂ ਪੈਣਗੀਆਂ, ਕਿਉਂਕਿ ਅਸੀਂ ਆਪਣਾ ਜਿੰਮਾ ਚੱਕ ਸਕਦੇ ਹਾਂ, ਅਸੀਂ ਆਪਣੇ ਧੀ ਪੁੱਤ ਦਾ ਵੀ ਜਿੰਮਾ ਨਹੀਂ ਚੱਕ ਸਕਦੇ। ਕੱਲ੍ਹ ਨੂੰ ਇਹਨਾਂ ਨੇ ਕੀ ਕਹਿਣਾ ਹੈ? ਹਾਂ, ਅਸੀਂ ਆਪਣੇ ਫਰਜ਼ ਨਿਭਾਈ ਜਾਈਏ, ਅਸੀਂ ਆਪਣੀ ਦ੍ਰਿੜਤਾ ਤੋਂ ਸੱਜੇ ਖੱਬੇ ਨਾ ਹੋਈਏ, ਤਾਂ ਫਿਰ ਕੁਝ ਪਰਸੈਂਟ ਚਾਂਸਸ ਨੇ ਕਿ ਉਹ ਤੁਹਾਡੇ ਦਿਖਾਏ ਹੋਏ ਗੁਰੂ ਵਾਲੇ ਰਾਹ ਤੇ ਤੁਰ ਪੈਣ।
ਪਰ ਫਿਰ ਵੀ ਸਮਾਜ ਦੇ ਵਿੱਚ ਜੋ ਹਾਲਾਤ ਵਾਪਰ ਰਹੇ ਨੇ ਨਾ, ਉੱਥੇ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਨੇ। ਉਹ ਦ੍ਰਿੜਤਾ ਦੀ ਗੱਲ ਅਸੀਂ ਪਹੁੰਚਾਈਏ ਉਹਨਾਂ ਤੱਕ, ਅਸੀਂ ਕਰੀਏ ਉਹਨਾਂ ਨਾਲ ਗੱਲ। ਪਰ ਉਹ ਗੱਲ ਤਾਂ ਕੀਤੀ ਜਾਏਗੀ, ਤਾਂ ਹੋ ਪਾਏਗੀ, ਜਦੋਂ ਉਹ ਗੱਲਾਂ ਸਾਡੇ ਆਪਣੇ ਜੀਵਨ 'ਚ ਹੋਣਗੀਆਂ, ਜਦੋਂ ਅਸੀਂ ਆਪ ਉਸ ਮਾਲਕ ਦੇ ਬੰਦੇ ਬਣ ਕੇ ਬੰਦੇ ਬੰਦਗੀ ਇਖਤਿਆਰ ਕਰ ਪਾਵਾਂਗੇ, ਜਦੋਂ ਅਸੀਂ ਬੰਦਗੀ ਦੇ ਵਿੱਚ ਆ ਜਾਵਾਂਗੇ। ਤੇ ਉਹ ਬੰਦਗੀ ਦਾ ਮਤਲਬ ਹੀ ਇਹੀ ਹੈ ਕਿ ਸਾਨੂੰ ਆਪਣੇ ਅੰਦਰ ਦੇ ਕਮੀਆਂ, ਜਿਹਨੂੰ ਅਸੀਂ ਵਿਕਾਰ, ਔਗੁਣ, ਬਾਣੀ 'ਚ ਬੜਾ ਕੁਝ ਕਿਹਾ ਨਾ, ਤੇ ਜਦੋਂ ਅਸੀਂ ਇਹਨਾਂ ਨੂੰ ਪਹਿਚਾਨ ਲਾਂਗੇ, ਫਿਰ ਇਹਨਾਂ ਤੋਂ ਬਾਹਰ ਨਿਕਲਣ ਦੀ ਜਾਚ ਜਦੋਂ ਗੁਰੂ ਤੋਂ ਸਿੱਖਾਂਗੇ, ਤੇ ਫਿਰ ਅਸੀਂ ਆਪਣੇ ਜੀਵਨ ਦੇ ਵਿੱਚ ਉਸ ਬੂੰਦ, ਨਿਰਮਲ ਬੂੰਦ ਦੀ ਨਿਆਈਂ ਆਪਣੇ ਸ਼ਾਹ ਸਮੁੰਦਰ 'ਚ ਮਿਲ ਜਾਵਾਂਗੇ। ਜਿਹਨੂੰ ਕਬੀਰ ਸਾਹਿਬ ਨੇ ਇੱਕ ਜਗ੍ਹਾ ਏਦਾਂ ਵੀ ਕਿਹਾ ਕਿ ਬੰਦਿਆ, ਬੰਦਗੀ ਕਰਨ ਆਇਆ, ਕਬੀਰ ਅੱਲਾਹ ਕੀ ਕਰ ਬੰਦਗੀ, ਜਹ ਸਿਮਰਤ ਦੁੱਖ ਜਾਏ। ਕਹਿੰਦੇ, ਓਏ ਬੰਦਿਆ, ਉਸ ਮਾਲਕ ਦੀ ਬੰਦਗੀ ਕਰ, ਜਿਹਦੀ ਬੰਦਗੀ ਕਰਕੇ, ਜਿਹਨੂੰ ਯਾਦ ਕਰਕੇ ਜ਼ਿੰਦਗੀ ਦਾ ਵਿਛੋੜੇ, ਉੱਥੇ ਦੁੱਖ ਨੂੰ ਔਂਕੜ ਹੈ, ਦੁੱਖ ਚਲਾ ਜਾਂਦਾ ਹੈ। ਦਿਲ ਮੈਂ ਸਾਈਂ ਪ੍ਰਗਟੈ, ਬੁਝੇ ਬਲੰਤੀ ਨਾਇ। ਜਿਹੜੀ ਅੰਦਰ ਨਾ ਉਹ ਹਿਰਦੇ ਘਰ ਦੇ ਵਿੱਚ ਹੀ, ਭੈਣ ਜੀ ਨੇ ਇਹ ਵਾਲਾ ਪੱਖ ਬਹੁਤ ਸੋਹਣਾ ਨਾਲ ਲਿੱਤਾ ਜਦੋਂ ਕਿਹਾ ਹੈ ਨਾ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਇਹ ਸਮਝ ਵੀ ਤਾਂ ਗੁਰੂ ਨੇ ਦੇਣੀ ਹੈ ਨਾ। ਤੇ ਜੇ ਮੈਂ ਗੁਰੂ ਕੋਲ ਬੈਠਾਂਗਾ ਨਹੀਂ ਤੇ ਮੈਂ ਤਾਂ ਫਿਰ ਭਟਕਦਾ ਹੀ ਰਹਾਂਗਾ। ਤੇ ਅੰਦਰ ਮੇਰੇ ਇਹ ਵਿਕਾਰਾਂ ਵਾਲੀ, ਲਾਲਚ ਵਾਲੀ ਅੱਗ ਜਿਹੜੀ ਹੈ, ਇਹ ਬੁਝੇਗੀ ਕਿਵੇਂ? ਜਦੋਂ ਉਹ ਹਿਰਦੇ 'ਚ ਪ੍ਰਗਟ ਹੋ ਜਾਏ ਤੇ ਫਿਰ ਉੱਥੇ ਸੰਤੋਖ ਬੈਠ ਜਾਏਗਾ, ਫਿਰ ਲਾਲਚ ਕੀ ਕਰੇਗਾ? ਜਿੱਥੇ ਪਿਆਰ ਬੈਠ ਜਾਏਗਾ, ਫਿਰ ਉੱਥੇ ਨਫ਼ਰਤ ਕੀ ਕਰੇਗੀ? ਜਿੱਥੇ ਦਇਆ ਬੈਠ ਜਾਏਗੀ, ਫਿਰ ਉੱਥੇ ਹੰਕਾਰ ਕੀ ਕਰੇਗਾ? ਫਿਰ ਉਹਨਾਂ ਦਾ ਥਾਂ ਹੀ ਨਹੀਂ ਹੈ, ਉਹਨਾਂ ਦੀ ਥਾਂ ਰਹੇਗੀ ਨਹੀਂ। ਪਰ ਇਹਦਾ ਸੋਰਸ ਇੱਕੋ ਹੀ ਹੈ ਕਿ ਗੁਰੂ ਵਾਲੇ ਰਾਹ ਤੇ ਤੁਰੀਏ। ਗੁਰੂ ਸਾਨੂੰ ਮਾਲਕ ਜੀ ਦੀ ਬੰਦਗੀ ਵਾਲਾ ਰਾਹ ਰੁਸ਼ਨਾਂਦਾ ਹੈ। ਜਿੰਨਾ ਅਸੀਂ ਤੁਰਦੇ ਹਾਂ, ਫਿਰ ਓਨਾ ਉਸ ਮਾਲਕ ਦੇ ਵਰਗੇ ਬਣਦੇ ਜਾਂਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਆਪਣੇ ਅੰਦਰ ਦੀ ਵਿਕਾਰਾਂ ਦੀਆਂ ਜੰਜੀਰਾਂ ਨੂੰ ਕੱਟ ਕੇ, ਸਾਨੂੰ ਪਹਿਲੇ ਤਾਂ ਸਮਝ ਲੱਗੇ ਤੇ ਫਿਰ ਇਹਨਾਂ ਨੂੰ ਕੱਟ ਕੇ ਅਸੀਂ ਮਾਲਕ ਵਿੱਚ ਅਭੇਦ ਹੋ ਸਕੀਏ। ਮੈਂ ਇੱਥੇ ਹੀ ਸਮਾਪਤੀ ਕਰਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।